ਸਤਿ ਸ਼੍ਰੀ ਅਕਾਲ ਜੀ, ਮੈਂ Sourav Marria act nineteen news T V ਦੇ ਵਿੱਚ ਤੁਹਾਡਾ ਸਵਾਗਤ ਕਰਦਾ ਹਾਂ। ਕਪੂਰਥਲਾ ਵਿੱਚ ਵਿਸਾਖੀ ਮੌਕੇ ਤੇ ਹਿੰਦੂ ਸਿੱਖ ਏਕਤਾ ਦੀ ਮਿਸਾਲ ਕਿਸ ਤਰ੍ਹਾਂ ਕਾਇਮ ਹੋਈ, ਖੁਦ ਵੇਖੋ ਇਹ ਰਿਪੋਰਟ।
ਵਾਹਿਗੁਰੂ ਜੀ। ਦਾਸ ਸਤਨਾਮ ਸਿੰਘ, ਗ੍ਰੰਥੀ ਸਿੰਘ, ਗੁਰਦੁਆਰਾ ਸਾਹਿਬ ਬਾਵਿਆਂ।
ਮੇਰਾ ਰਕੇਸ਼ ਕੁਮਾਰ, ਸ਼ੁਭ ਨਾਮ ਰਕੇਸ਼ ਕੁਮਾਰ ਜੀ।
ਮੇਰਾ ਨਾਮ ਵੀਰ ਕਮਲਜੀਤ ਸਿੰਘ ਬਾਵਾ।
ਮੇਰਾ ਨਾਮ ਜੀਵਨ ਪ੍ਰਕਾਸ਼ ਵਾਲੀਆ, ਵਿਸ਼ਵ ਹਿੰਦੂ ਪ੍ਰੀਸ਼ਦ ਦਾ ਮੈਂ ਜ਼ਿਲ੍ਹਾ ਪ੍ਰਧਾਨ ਹਾਂ ਕਪੂਰਥਲਾ।
ਵਾਹਿਗੁਰੂ ਜੀ। ਦਾਸ ਸਤਨਾਮ ਸਿੰਘ, ਗ੍ਰੰਥੀ ਸਿੰਘ, ਗੁਰਦੁਆਰਾ ਸਾਹਿਬ ਬਾਵਿਆਂ ਔਰ ਸਮੂਹ ਮਾਰਕੀਟ ਕਮੇਟੀ ਵੱਲੋਂ ਸੋ ਭਾਈ ਭੁਪਿੰਦਰ ਸਿੰਘ ਜੀ ਥਾਣੇਦਾਰ, ਜੋ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਡਿਊਟੀ ਤੇ ਤੈਨਾਤ, ਉਹਨਾਂ ਦੀ ਰਹਿਨਮਾਈ ਹੇਠ ਉਹਨਾਂ ਦੇ ਬਹੁਤ ਹੀ ਵੱਡੇ ਉਪਰਾਲੇ ਸਦਕਾ, ਸਮੂਹ ਮਾਰਕੀਟ ਕਮੇਟੀ ਦੇ ਉਪਰਾਲੇ ਸਦਕਾ, ਸਾਧ ਸੰਗਤ ਵੱਲੋਂ ਜੋ ਸੰਗਰਾਂਦ ਦੇ ਸੰਗਰਾਂਦ ਦੇ ਦਿਹਾੜੇ ਨੂੰ ਮੁੱਖ ਰੱਖਦੇ ਹੋਏ, ਵਿਸਾਖੀ ਦੇ ਪਵਿੱਤਰ ਦਿਹਾੜੇ ਨੂੰ ਔਰ ਖਾਲਸਾ ਪੰਥ ਜੀ ਦੇ ਸਾਜਨਾ ਦਿਵਸ ਨੂੰ ਮੁੱਖ ਰੱਖਦਿਆਂ ਹੋਇਆਂ ਸੋ ਅੱਜ ਬਹੁਤ ਵੱਡਾ ਉਪਰਾਲਾ, ਬਹੁਤ ਵੱਡਾ ਲੰਗਰ ਭੰਡਾਰਾ ਗੁਰੂ ਰਾਮਦਾਸ ਜੀ ਮਹਾਰਾਜ ਜੀ ਦੇ ਚਰਨਾਂ ਵਿੱਚੋਂ ਸਮੂਹ ਸੰਗਤਾਂ ਦੇ ਸਨਮੁਖ ਕੀਤਾ। ਭਾਈ ਭੁਪਿੰਦਰ ਸਿੰਘ ਜੀ ਸੇਵਾਦਾਰ, ਮੁੱਖ ਸੇਵਾਦਾਰ ਥਾਣੇਦਾਰ ਭੁਪਿੰਦਰ ਸਿੰਘ ਜੀ ਵੱਲੋਂ।
ਮੇਰਾ ਨਾਮ ਵੀਰ ਕਮਲਜੀਤ ਸਿੰਘ ਬਾਵਾ
ਜੀ। ਔਰ ਅੱਜ ਤੁਸੀਂ ਲੰਗਰ ਦੀ ਸੇਵਾ ਕਰ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਅੱਜ ਦਾ ਖਾਲਸਾ ਦਾ ਸਾਜਨਾ ਦਿਵਸ ਤੇ ਕਰਕੇ ਅੱਜ ਜਿਹੜਾ ਸ਼ਾਲੀਮਾਰ ਬਾਗ ਦੇ ਲਾਗੇ ਲక్ష్ਮੀ ਨਗਰ ਜਿਹੜਾ ਹੈਗਾ ਆ, ਅੰਮ੍ਰਿਤਸਰ ਰੋਡ ਤੇ ਲੰਗਰ ਦੀ ਸੇਵਾ ਕਰ ਰਹੇ ਆ ਜੀ। ਹਾਂਜੀ।
ਉਹ ਭੁਪਿੰਦਰ ਜੀ ਬਾਰੇ ਕੀ ਵਿਚਾਰ ਤੁਹਾਡਾ?
ਭਿੰਦਰ ਭੁਪਿੰਦਰ ਭਾਜੀ, ਜਿਹੜੇ ਭਿੰਦਾ ਭਾਜੀ ਨੇ, ਉਹ ਅਹ, ਤਨ ਮਨ ਧਨ ਦੇ ਨਾਲ ਸੇਵਾ ਕਰਦੇ ਨੇ। ਇੱਥੇ ਵੀ ਉਹ ਲੰਗਰ 'ਚ ਪੂਰਾ ਯੋਗਦਾਨ ਪਾਉਂਦੇ ਨੇ, ਠੀਕ ਹੈ ਜੀ। ਉਹ ਨਾਲ ਨਾਲ ਗੁਰਦੁਆਰੇ 'ਚ ਵੀ ਡਿਊਟੀ ਵੀ ਨਿਭਾਉਂਦੇ ਨੇ ਜੀ ਆਪਣੀ।
ਯਾਨੀ ਹਿੰਦੂ ਸਿੱਖ ਏਕਤਾ ਦਾ ਪੂਰਾ ਪ੍ਰਤੀਕ ਨੇ ਔਰ ਧਰਮ ਔਰ ਕਰਮ ਕਰ ਰਹੇ ਨੇ।
ਬਿਲਕੁਲ ਜੀ, ਜ਼ਰੂਰੀ ਹੈ ਜੀ। ਅਗਲਾ ਸਵਾਰਨ ਲਈ ਸਭ ਕੁਝ ਕਰਨਾ ਪੈਂਦਾ ਜੀ ਆਪਾਂ ਨੂੰ।
ਭੁਪਿੰਦਰ ਜੀ, ਤੁਸੀਂ ਖੁਦ ਇੱਕ ਪੁਲਿਸ ਅਫਸਰ ਹੈਗੇ ਹੋ ਔਰ ਤੁਸੀਂ ਇਸ ਵਿੱਚ ਸਹਿਯੋਗ ਦੇ ਰਹੇ ਹੋ ਲੰਗਰ ਦੇ ਵਿੱਚ, ਕੀ ਕਹਿਣਾ ਚਾਹੁੰਦੇ ਹੋ?
ਬਾਬਾ ਜੀ, ਨਾਲ ਨਾਲ ਡਿਊਟੀ ਕਰੀਦੀ ਹੈ, ਨਾਲ ਨਾਲ ਸੰਗਤ ਦੀ ਸੇਵਾ ਕਰੀਦੀ ਹੈ। ਤੇ ਪੰਡਤ ਜੀ, ਬਾਬਾ ਜੀ, ਸਾਰੇ ਸੰਗਤ, ਦੁਕਾਨਦਾਰ, ਸਮੂਹ ਦੁਕਾਨਦਾਰ, ਇਹਨਾਂ ਦਾ ਸਹਿਯੋਗ ਹੈ, ਸੰਗਤ ਦਾ ਸਹਿਯੋਗ ਹੈ ਜੀ।
ਤੁਹਾਡੇ ਮਨ 'ਚ ਕਿੱਦਾਂ ਆਇਆ?
ਤੇ ਸੇਵਾ ਕਰਨ ਦੀ ਭਾਵਨਾ ਸ਼ੁਰੂ ਤੋਂ ਰਹੀ ਸਾਡੇ 'ਚ, ਤੇ ਇਸ ਕਰਕੇ ਮਨ 'ਚ ਆਇਆ।
ਭੁਪਿੰਦਰ ਜੀ, ਜਿੰਨੇ ਵੀ ਅਪਰਾਧੀ ਹੈਗੇ ਆ, ਉਹਨੇ ਤੁਹਾਡਾ ਪੂਰਾ ਖੌਫ ਹੈਗਾ ਆ ਕਿ ਭੁਪਿੰਦਰ ਆ ਗਏ ਤਾਂ ਨੱਠੋ, ਪਰ ਇੱਥੇ ਸੰਗਤਾਂ ਤੁਹਾਡਾ ਬਹੁਤ ਹੀ ਅ, ਮਾਣ ਕਰ ਰਹੀਆਂ, ਪ੍ਰਸ਼ੰਸਾ ਕਰ ਰਹੀਆਂ, ਕੀ ਕਹਿਣਾ ਚਾਹੁੰਦੇ ਹੋ?
ਇਹ ਸੰਗਤ ਦਾ ਪਿਆਰ ਹੈ ਜੀ, ਤੇ ਸੰਗਤ ਦਾ ਪਿਆਰ ਕਦੇ ਭੁੱਲ ਨਹੀਂ ਸਕਦਾ। ਜਿਹੜੇ ਅਪਰਾਧੀ ਉਹਨਾਂ ਵਾਸਤੇ ਤਾਂ ਆਪਾਂ ਸਖਤੀ ਕਰੀਦੀ ਹੈ ਜੀ।
ਮੇਰਾ ਨਾਮ ਜੀਵਨ ਪ੍ਰਕਾਸ਼ ਵਾਲੀਆ, ਵਿਸ਼ਵ ਹਿੰਦੂ ਪ੍ਰੀਸ਼ਦ ਦਾ ਮੈਂ ਜ਼ਿਲ੍ਹਾ ਪ੍ਰਧਾਨ ਹਾਂ ਕਪੂਰਥਲਾ।
ਔਰ ਸਰ, ਅੱਜ ਵਿਸਾਖੀ ਤੇ ਜਿਹੜਾ ਅ, ਆਪਣਾ ਭੁਪਿੰਦਰ ਜੀ ਨੇ ਲੰਗਰ ਲਗਾਇਆ, ਬੜੀ ਪ੍ਰਸ਼ੰਸਾ ਹੋ ਰਹੀ ਆ, ਕੀ ਕਹਿਣਾ ਚਾਹੁੰਦੇ ਹੋ?
ਪਹਿਲੀ ਗੱਲ ਤੇ ਇਹ ਆ, ਅੱਜ ਵਿਸਾਖੀ ਦਾ ਦਿਨ ਦਿਹਾੜਾ, ਮੈਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਹੱਥ ਜੋੜ ਕੇ ਵਧਾਈਆਂ ਦਿੰਦਾ। ਪਰਮਾਤਮਾ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਔਰ ਚੜ੍ਹਦੀ ਕਲਾ 'ਚ ਰੱਖੇ। ਸਾਡੇ ਭੁਪਿੰਦਰ ਸਿੰਘ ਭਿੰਦਾ ਜੀ ਜਿਹੜੇ ਪੁਲਿਸ ਮੁਲਾਜ਼ਮ ਨੇ, ਔਰ ਉਹਨਾਂ ਨੇ ਗੁਰਦੁਆਰਾ ਸਾਹਿਬ ਬਾਗ ਦੇ ਲਾਗੇ ਬਾਬਾ ਜੀ ਦਾ ਗੁਰਦੁਆਰਾ ਔਰ ਮੰਦਰ ਦੇ ਵਿਚਕਾਰ ਉਹਨਾਂ ਨੇ ਇੱਕ ਹਿੰਦੂ ਸਿੱਖ ਦੀ ਮਿਸਾਲ ਪੈਦਾ ਕੀਤੀ ਆ। ਉੱਥੇ ਲੰਗਰ ਸਾਰਿਆਂ ਨੇ ਛਕਿਆ, ਚਾਹੇ ਕੋਈ ਹਿੰਦੂ ਹੋਵੇ, ਚਾਹੇ ਸਿੱਖ ਹੋਵੇ, ਚਾਹੇ ਈਸਾਈ ਹੋਵੇ, ਚਾਹੇ ਮੁਸਲਮਾਨ ਹੋਵੇ। ਉੱਥੇ ਉਹਨਾਂ ਨੇ ਬਹੁਤ ਅੱਛਾ ਕੰਮ ਕੀਤਾ, ਉਹ ਬਹੁਤ ਹੀ ਵਧਾਈ ਦੇ ਪਾਤਰ ਨੇ।
ਮੇਰਾ ਰਕੇਸ਼ ਕੁਮਾਰ, ਸ਼ੁਭ ਨਾਮ ਰਕੇਸ਼ ਕੁਮਾਰ ਜੀ।
जी जी, और ये लंगर है, इसके बारे में बताइए, क्या विस्तारपूर्वक बताइए।
ਲੰਗਰ ਬਸ ਸਾਰੇ ਅ, ਪਰਿਵਾਰ ਦੇ ਜ- ਸ- ਤਰ੍ਹਾਂ ਜੁੜੇ ਹੋਏ ਆ, ਸਾਰੇ ਜੁੜ ਗਏ ਆ ਜੀ। ਜੋ ਪਬਲਿਕ ਦੇ ਸਿਰ ਤੇ ਹੈ ਜੀ, ਲੰਗਰ ਵਰਤ- ਚੱਲਦਾ ਰਹੇ। ਸਾਰੀ ਸੰਕਰਾਂਤ ਦੀ ਸੰਕਰਾਂਤ ਲੰਗਰ ਸ਼ੁਰੂ ਕੀਤਾ ਜੀ, ਤੇ ਮਾਤਾ ਰਾਣੀ ਦੇ ਨਾਨਕ ਦੇ ਨਾਮ ਤੇ ਚੜ੍ਹਦੀ ਕਲਾ ਰੱਖੇ, ਸਭ ਦਾ ਭਾਣਾ ਸਭ ਦਾ ਭਲਾ ਕਰੇ।
ਜੀ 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 ਤੇ ਉਹਨਾਂ ਦੇ ਮਨ 'ਚ ਕਿੱਦਾਂ ਆਇਆ ਕਿ ਇਹ ਸੇਵਾ ਕਰਨੀ ਕਰਨੀ?
ਅਸੀਂ ਕੁਝ ਮਹੀਨੇ ਪਹਿਲਾਂ ਜੋ ਕਿ ਇੱਥੇ ਡਿਊਟੀ ਤੇ ਤੈਨਾਤ ਹੋਏ, ਵਿਚਾਰ ਬਣਾਈ ਕਿ ਗੁਰਦੁਆਰਾ ਸਾਹਿਬ ਬਾਵਿਆਂ ਦੇ ਵਿੱਚ ਕੋਈ ਵੀ ਲੰਗਰ ਭੰਡਾਰੇ ਨਹੀਂ, ਸਾਨੂੰ ਇਜਾਜ਼ਤ ਨਹੀਂ ਹੈਗੀ, ਐਸਡੀਐਮ ਵੱਲੋਂ ਬੰਦ ਕੀਤੇ ਗਏ। ਔਰ ਇਹ ਵਿਚਾਰ ਕੀਤੀ ਕਿ ਕਿਉਂ ਨਾ ਮਾਰਕੀਟ ਕਮੇਟੀ ਦੇ ਸਮੂਹ ਇਕੱਠ ਦੇ ਨਾਲ, ਸੰਗਤਾਂ ਦੇ ਸਹਿਯੋਗ ਦੇ ਨਾਲ ਸੋ ਇਹ ਸੇਵਾ ਆਰੰਭੀ ਜਾਵੇ, ਔਰ ਜੇ ਗੁਰਦੁਆਰਾ ਸਾਹਿਬ ਦੇ ਅੰਦਰ ਨਹੀਂ ਤੇ ਕਿਉਂ ਨਾ ਇਹ ਸੇਵਾ ਬਾਹਰ ਲਾਈ ਜਾਵੇ। ਔਰ ਸਮੂਹ ਸੰਗਤਾਂ ਪੰਡਤ ਰਕੇਸ਼ ਕੁਮਾਰ ਜੀ, ਸਮੂਹ ਮਾਰਕੀਟ ਕਮੇਟੀ ਔਰ ਸਮੂਹ ਸੰਗਤਾਂ ਦੇ ਸਹਿਯੋਗ ਇਹ ਲੰਗਰ ਸੇਵਾ ਆਰੰਭ ਹੋਈ।
ਦੇਸ਼ ਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ ਜੇ ਪੁਲਿਸ ਦੇ ਜੇ ਚੰਗੇ ਕੰਮ ਕਰਦੇ ਆ ਤੇ ਉਹਦੀ ਪ੍ਰਸ਼ੰਸਾ ਜ਼ਰੂਰ ਹੋਣੀ ਚਾਹੀਦੀ ਹੈ।
ਜੀ ਜੀ ਔਰ ਕੋਈ ਹੋਰ ਕੋਈ ਗੱਲ ਕਰਨਾ?
ਔਰ ਔਰ ਮੈਂ ਇੱਕ ਅਪੀਲ ਕਰਨਾ ਚਾਹੁੰਦਾ ਸ਼ਹਿਰ ਵਾਸੀਆਂ ਨੂੰ, ਪੰਦਰਾਂ ਤਰੀਕ ਨੂੰ ਪ੍ਰਭੂ ਸ਼੍ਰੀ ਰਾਮ ਜੀ ਦੀ ਸ਼ੋਭਾ ਯਾਤਰਾ ਧਰਮ ਸਭਾ ਤੋਂ ਨਿਕਲ ਰਹੀ ਆ। ਉਹ ਸਾਰੇ ਸ਼ਹਿਰ ਵਾਸੀਆਂ ਨੂੰ ਮੈਂ ਬੇਨਤੀ ਕਰਦਾ ਹੱਥ ਜੋੜ ਕੇ ਕਿ ਸਾਢੇ ਪੰਜ ਵਜੇ ਧਰਮ ਸਭਾ ਦੇ ਵਿੱਚ ਪਹੁੰਚਣ ਔਰ ਇੱਕ ਮਿਸਾਲ ਪੈਦਾ ਕਰਨ ਕਿ ਵਾਕਈ ਧਰਮ, ਹਿੰਦੂ ਧਰਮ ਜਿਹੜਾ ਵਾ ਜਿਉਂਦਾ ਵਾ, ਔਰ ਹਿੰਦੂ ਧਰਮ ਲਈ ਸਾਰੇ ਇਕਜੁੱਟ ਆ, ਚਾਹੇ ਉਹ ਹਿੰਦੂ ਹੋਵੇ ਚਾਹੇ ਸਿੱਖ ਹੋਵੇ।
ਨਜੀ ਵੀ ਸਾਥ ਦੇ ਰਹੇ।
ਹਾਂ, ਭੁਪਿੰਦਰ ਜੀ ਸਾਰੇ ਸਾਥ ਦੇ ਰਹੇ ਜੀ, ਸਾਰੇ ਜਿੰਨੇ ਵੀ ਬਹੁਤ ਪੂਰਾ ਸਾਥ ਦੇ ਨਿਭਾ ਰਹੇ ਆ ਜੀ ਆਪਣੇ ਨਾਲ।
बहुत कम ही होता है कि पुलिस वाले ऐसा सहयोग देते हैं।
ਹਾਂਜੀ, ਨਹੀਂ ਨਹੀਂ ਨਹੀਂ, ਬਹੁਤ ਵਧੀਆ ਬੰਦੇ ਜੁੜੇ ਹੋਏ ਆ। ਚਲੋ ਉਹਨੂੰ ਪਰਮਾਤਮਾ ਨੇ ਮੌਕਾ ਦਿੱਤਾ ਇੱਕ ਕਰਨ ਦਾ ਜੀ ਤੇ ਅਹੁਦਾ ਬਖਸ਼ਿਆ।
जी जी।
ਇਸ ਤੋਂ ਬੜਾ ਕੋਈ ਨਹੀਂ, ਕਿਸੇ ਗਰੀਬ ਦੇ ਘਰ ਲੰਗਰ ਢਿੱਡ ਭਰਦੇ ਆ ਤਾਂ ਉਹਦਾ ਸ਼ੁਕਰੀਆ ਪਰਮਾਤਮਾ ਦਾ ਜੀ।
ਮੈਂ sourav marria, act nineteen news T V ਨਾਲ ਮਨਜੀਤ ਕੌਰ, ਕਪੂਰਥਲਾ।